ਸਤਿ ਸ੍ਰੀ ਅਕਾਲ ਦੋਸਤੋ, YOUNG FARMER channel ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਬਾਈ। ਤੇ ਆਪਣੇ ਚੈਨਲ ਤੇ ਤੁਸੀਂ ਹਨਾ ਬਹੁਤ ਸਾਰੇ ਬੱਕਰੀ ਪਾਲਕਾਂ ਦੀਆਂ ਇੰਟਰਵਿਊ ਦੇਖੀਆਂ। ਆਪਾਂ ਵੱਖ-ਵੱਖ ਸਮੇਂ ਤੇ ਤੁਹਾਡੇ ਨਾਲ ਉਹਨਾਂ ਦੇ ਤਜਰਬੇ ਆ ਜਿਹੜੇ ਉਹ ਸਾਂਝੇ ਕਰਦੇ ਰਹਿੰਦੇ ਆ। ਤੇ ਅੱਜ ਜਿਹੜਾ ਸਬੱਬ ਬਣਿਆ ਹੈਗਾ ਕਿ ਆਪਾਂ ਆਪਦੇ ਬਾਰੇ ਵੀ ਦੱਸੀਏ ਹਨਾ ਵੀ ਬੱਕਰੀ ਪਾਲਣ ਕਿਵੇਂ ਸ਼ੁਰੂ ਕੀਤਾ ਸੀਗਾ, ਕੀ ਕੀ ਕਠਿਨਾਈਆਂ ਆਈਆਂ ਜਾਂ ਕਿਹੜੇ ਕਿਹੜੇ ਜਾਨਵਰ ਆਏ ਆਪਣੇ ਕੋਲੇ ਹਨਾ। ਸੋ ਜਿੰਨੀਆਂ ਕੁ ਚੇਤੇ 'ਚ ਗੱਲਾਂ ਹੈਗੀਆਂ ਨੇ ਉਹ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਜਿਹੜੇ ਭਰਾਵਾਂ ਨੇ ਸਹਿਯੋਗ ਦਿੱਤਾ ਉਹਨਾਂ ਦਾ ਵੀ ਜ਼ਿਕਰ ਕਰਾਂਗੇ। ਕਿਸੇ ਦਾ ਨਾਂ ਲੈਣ ਨੂੰ ਰਹਿ ਗਿਆ ਤਾਂ ਬਈ ਗੁੱਸਾ ਨਾ ਕਰਿਓ ਹਨਾ, ਕਮੈਂਟ ਜ਼ਰੂਰ ਕਰ ਦਿਓ ਤੇ ਆਪਾਂ ਸਾਰਾ ਸਫ਼ਰ ਤੁਹਾਨੂੰ ਦੱਸਾਂਗੇ। ਬਾਈ ਜੀ, ਆਪਾਂ ਖੇਤੀਬਾੜੀ ਜਿਹੜਾ ਕਰਨ ਵਾਲੇ ਪਰਿਵਾਰ ਦੇ ਵਿੱਚੋਂ ਆ, ਪਿੰਡ ਆਪਣਾ ਭਲਾਈਆਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਠਿੰਡਾ ਮੁਕਤਸਰ ਰੋਡ 'ਤੇ ਆਪਣਾ ਪਿੰਡ ਆ ਹਨਾ। ਤੇ ਜਿਹੜਾ ਬੱਕਰੀਆਂ ਦਾ ਸ਼ੌਂਕ ਸੀਗਾ, ਇਹਦਾ ਜਿਹੜਾ ਹੈਗਾ ਬੱਕਰੀਆਂ ਦੇ ਵੱਲ ਆਉਣ ਦਾ ਕਾਰਨ ਸੀਗਾ ਆਪਣਾ ਇੱਕ ਫੇਸਬੁੱਕ 'ਤੇ ਮਿੱਤਰ ਬਣਿਆ ਸੀਗਾ ਬਾਈ ਦਵਿੰਦਰ ਸਿੰਘ, ਜਿਹੜੇ ਕਿ ਉਹਨਾਂ ਨੇ ਨਥਾਣੇ goat farm ਕੀਤਾ ਸੀਗਾ ਬਾਈ ਦਵਿੰਦਰ ਹੋਰਾਂ ਨੇ। ਉਹਨਾਂ ਸਮਿਆਂ ਦੇ ਵਿੱਚ ਬਹੁਤ ਘੱਟ ਬੱਕਰੀ ਪਾਲਕ ਸੀਗੇ ਜਿਹੜੇ ਅੱਜ ਵਾਂਗੂ ਜਿਹੜੇ ਫਾਰਮ ਕਰਕੇ ਜਾਨਵਰਾਂ ਦਾ ਸ਼ੌਂਕ ਕਰਦੇ ਸੀਗੇ। ਬਾਈ ਹੋਰੀ ਮਥੁਰਾ ਤੋਂ ਟ੍ਰੇਨਿੰਗ ਲੈ ਕੇ ਆਏ ਸੀਗੇ ਤੇ ਸਾਡਾ ਇੱਕ WhatsApp group ਹੁੰਦਾ ਸੀਗਾ ਪ੍ਰੋਗਰੈਸਿਵ ਫਾਰਮਰ ਦੇ ਨਾਮ 'ਤੇ। ਉਹਦੇ ਵਿੱਚ ਜਦੋਂ ਉਹਨਾਂ ਨੇ ਦੱਸਣਾ ਹਨਾ, ਇਹ ਗੱਲਾਂ ਕਰਨੀਆਂ ਬੱਕਰੀਆਂ ਬਾਰੇ, ਤੇ ਉਹਨਾਂ ਸਮਿਆਂ ਦੇ ਵਿੱਚ ਹਜੇ ਪੰਜਾਬ ਦੇ ਵਿੱਚ ਇਹ ਸ਼ੌਂਕ ਆ ਜਿਹੜਾ ਉੱਠਿਆ ਉੱਠਿਆ ਸੀਗਾ ਤੇ ਬਾਈ ਨਾਲ ਗੱਲਾਂ ਬਾਤਾਂ ਹੋਣੀਆਂ, ਉਹਨਾਂ ਨੇ ਵਧੀਆ ਤਰੀਕੇ ਨਾਲ ਕੰਮ ਸ਼ੁਰੂ ਕੀਤਾ ਸੀਗਾ। ਤੇ ਨਾਲ ਜਿਹੜਾ ਆਪਣਾ ਉਹ ਬੱਕਰਿਆਂ ਦਾ ਮੀਟ ਸੀਗਾ ਉਹਨੂੰ ਮਟਨ ਹੱਬ ਦੇ ਨਾਮ 'ਤੇ ਉਹਨਾਂ ਨੇ ਬਠਿੰਡੇ ਆਪਣਾ ਤਿਆਰ ਕਰਕੇ ਵੇਚਣਾ ਸ਼ੁਰੂ ਕੀਤਾ ਸੀਗਾ ਤੇ ਕਾਫੀ ਜਿਹੜਾ ਏਰੀਏ ਦੇ ਵਿੱਚ ਉਹਨਾਂ ਦਾ ਨਾਮ ਬਣਿਆ ਸੀਗਾ ਹਨਾ। ਤੇ ਉਹਨਾਂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਫਿਰ ਜਿਹੜਾ ਆਪਣੇ ਬਾਈ ਗੁਰਜੀਤ ਸਿੰਘ ਹੈਗੇ ਜਿਹੜੇ ਕੋਠੇ ਕੋਰ ਸਿੰਘ ਵਾਲੇ, ਉਹਨਾਂ ਦੀਆਂ ਵੀਡੀਓ ਵੀ ਤੁਸੀਂ ਦੇਖਦੇ ਰਹਿੰਦੇ ਹੋ ਹਨਾ। ਉਹਨਾਂ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ, ਇੱਕ ਦੂਜੇ ਨਾਲ ਅਸੀਂ ਗੱਲਾਂ ਬਾਤਾਂ ਕਰਨੀਆਂ, ਸਲਾਹਾਂ ਕਰਨੀਆਂ। ਉਹਨਾਂ ਨੇ ਉਦੋਂ ਜਾਨਵਰਾਂ ਦਾ ਸ਼ੌਂਕ ਸ਼ੁਰੂ ਕਰਤਾ ਸੀਗਾ, ਰੱਖੀਆਂ ਸੀ ਬੱਕਰੀਆਂ। ਤੇ ਮੇਰਾ ਉਦੋਂ ਕ੍ਰੌਪ ਲਾਈਫ ਇੰਟਰਨੈਸ਼ਨਲ ਦੇ ਵਿੱਚ ਮੈਂ ਜੋਬ ਕਰਦਾ ਹੁੰਦਾ ਸੀਗਾ ਤੇ ਜਿਹੜੀ ਕੋਈ ਸੈਲਰੀ ਮਿਲਣੀ ਹਨਾ, ਸੋਚਦੇ ਹੁੰਦੇ ਸੀ ਵੀ ਯਾਰ ਵੀ ਜਾਨਵਰ ਲੈ ਲਈਏ ਕੋਈ ਹਨਾ, ਸ਼ੌਂਕ, ਕਿਉਂਕਿ ਘਰ ਦੇ ਵਿੱਚ ਪਹਿਲਾਂ ਇਹ ਚੀਜ਼ਾਂ ਹੁੰਦੀਆਂ ਸੀਗੀਆਂ, ਮੁਰਗੀਆਂ ਹੋ ਗਈਆਂ ਜਾਂ ਆਪਣੇ ਬੱਕਰੀਆਂ ਹੋ ਗਈਆਂ ਹਨਾ। ਤੇ ਅਸੀਂ ਪਹਿਲੀ ਵਾਰ ਜਿਹੜਾ ਆਪਣੇ ਰਿਸ਼ਤੇਦਾਰਾਂ ਤੋਂ ਮਧੀਰ ਪਿੰਡ ਤੋਂ ਅਸੀਂ 2500 ਦਾ ਇੱਕ ਦੇਸੀ ਬੱਕਰਾ ਲਿਆ ਸੀਗਾ। ਉਦੋਂ ਮੈਨੂੰ ਤਾਂ ਜਮਾਂ ਵੀ ਨਹੀਂ ਪਤਾ ਹੁੰਦਾ ਸੀਗਾ ਵੀ ਬੀਟਲ ਕੀ ਹੁੰਦਾ, ਦੇਸੀ ਕੀ ਹੁੰਦਾ ਹਨਾ। ਬੱਕਰਾ ਅਸੀਂ ਲੈ ਆਂਦਾ ਬਈ, ਉਹਦੀ ਪਹੀ 'ਤੇ ਠੱਲ ਕੇ ਮੈਂ ਫੋਟੋ ਖਿੱਚ ਕੇ ਬਾਈ ਦਵਿੰਦਰ ਹੋਰਾਂ ਨੂੰ ਭੇਜੀ। ਮੈਂ ਕਿਹਾ ਬਾਈ ਇਹ ਕਿਵੇਂ ਆ ਹਨਾ। ਚਲੋ ਉਹ ਬੰਦੇ ਨੇ ਹੌਸਲਾ ਬਹੁਤ ਦਿੱਤਾ, ਜਿੰਨਾ ਵੀ ਸਾਥ ਦਿੱਤਾ। ਬਾਈ ਨੇ ਕਹਿਣਾ ਵੀ ਠੀਕ ਆ ਬਾਈ, ਤੁਸੀਂ ਇਹਦੀ ਸੰਭਾਲ ਕਰੋ ਹਨਾ, ਬੱਕਰਾ ਠੀਕ ਆ, ਦੇਸੀ ਆ, ਸੰਭਾਲ ਕਰੋ ਪਰ ਤਿਆਰ ਹੋ ਜਾਊਗਾ। ਅਸੀਂ ਜਦੋਂ ਪਹਿਲਾਂ ਪਹਿਲਾਂ ਜਾਨਵਰ ਆਪਾਂ ਲਿਆਉਣੇ ਆ ਹਨਾ, ਵਧੀਆ ਸੰਭਾਲ ਕਰਦੇ ਆ ਤੇ ਉਹਦੇ ਬਾਈ ਜੀ ਜਾਨ ਲਾ ਕੇ ਉਹਦੀ ਵਧੀਆ ਸੰਭਾਲ ਕੀਤੀ ਹਨਾ।
3-4 ਮਹੀਨੇ ਮਤਲਬ ਰੱਖਿਆ ਹੋਊਗਾ। ਫਿਰ ਨਾ ਆਪਣੇ ਇੱਥੇ ਤੂੜੀ ਲੈਣ ਵਾਲੇ ਆਏ ਸੀਗੇ ਕੋਈ, ਜਿਹੜੇ ਆਪਣੇ ਟਰਾਲੇ ਭਰਦੇ ਹੁੰਦੇ ਆ। ਉਹ ਉਹਨਾਂ ਨੇ ਦੇਖਿਆ, ਕਹਿੰਦੇ ਵੀ ਬੱਕਰਾ ਅਸੀਂ ਲੈਣਾ। ਮੈਂ ਘਰੇ ਹੈ ਨਹੀਂ ਸੀ, ਮੈਂ ਬਠਿੰਡੇ ਗਿਆ ਸੀ। ਘਰਦਿਆਂ ਕਹਿੰਦੇ ਵੀ ਬੱਕਰਾ ਪੁੱਛਦੇ ਆ ਬਾਈ, ਹੈ ਨਾ। ਅਤੇ ਅਸੀਂ ਆਪਸ 'ਚ ਵੈਸੇ ਸਲਾਹ ਜਿਹੀ ਕਰਕੇ ਮੈਂ ਆਪਦੀ ਵਾਈਫ ਨਾਲ ਅਤੇ 6000 ਰੁਪਇਆ ਉਹਨਾਂ ਤੋਂ ਮੰਗਿਆ ਵੀ 6000 ਦਾ ਆਪਾਂ ਦੇ ਦਿਆਂਗੇ। ਉਹਨਾਂ ਨੇ ਪੰਜ ਪਤਾ ਨਹੀਂ 5.5 ਦਾ ਬੱਕਰਾ ਉਹ ਲੈ ਗਏ, ਹੈ ਨਾ। ਅਤੇ ਉਹ ਬੱਕਰਾ ਅਸੀਂ ਵੇਚ ਕੇ ਫਿਰ ਮੈਂ ਆਪਣੀ ਖੇਤੀ 'ਚ ਵੀਡੀਓ ਕਰਦਾ ਹੁੰਦਾ ਸੀ ਨਾਲ। ਅਤੇ ਤੁੰਗ ਵਾਲੀ ਮੰਡੀ ਉਦੋਂ ਨਵੀਂ ਨਵੀਂ ਸ਼ੁਰੂ ਹੋਈ ਸੀਗੀ ਅਤੇ ਪਹਿਲੀ ਵਾਰ ਅਸੀਂ ਸ਼ੂਟ ਕਰਨ ਗਏ ਤੁੰਗ ਵਾਲੀ ਮੰਡੀ 'ਤੇ। ਮੇਰੇ ਨਾਲ ਉੱਥੋਂ ਪਿੰਡੋਂ ਬਾਬਾ ਘੱਲਾ ਸਿੰਘ ਗਏ, ਹੈ ਨਾ। ਅਸੀਂ ਵੀਡੀਓ ਕਰਨ ਹੀ ਗਿਆ ਸੀਗਾ ਮੈਂ ਤਾਂ, ਚਲੋ ਵੀ ਵੀਡੀਓ ਕਰਕੇ ਆਵਾਂਗੇ। ਅਤੇ ਜਦੋਂ ਸਮਾਪਤੀ ਹੋਈ ਮੰਡੀ ਦੀ ਸ਼ਾਮ ਜੇ ਨੂੰ, ਅਤੇ ਬਾਈ ਹੋਰੀ ਇੱਕ ਬੈਠੇ ਸੀ। ਉਦੋਂ ਮੰਡੀ ਅੱਜ ਜਿੰਨੀ ਨਹੀਂ ਭਰਦੀ ਹੁੰਦੀ ਸੀਗੀ। ਅਤੇ ਉਹਨਾਂ ਕੋਲ ਇੱਕ ਪੱਠ ਸੀਗੀ ਲਾਲ ਰੰਗ ਦੀ, ਜਮਾਂ ਲਿੱਸੀ ਕਮਜ਼ੋਰੀ ਖੁਸ਼ਕ ਜਿਹੀ ਪੱਠ, ਨੱਕ ਉਹਦਾ ਸਿੱਧਾ ਜਾਂ ਕੰਨ ਲੰਬੇ ਅਤੇ ਇੱਕ ਅੱਖ ਚਿੱਟੀ। ਆਪਾਂ ਬਸ ਇੰਨੀ ਚੀਜ਼ ਦੇਖੀ ਵੀ ਕੰਨ ਲੰਬੇ ਆ, ਜ਼ਿਆਦਾ ਜਾਣਕਾਰੀ ਨਹੀਂ ਸੀਗੀ। ਉਹਨਾਂ ਨੇ ਮੰਗਿਆ 3000 ਪਤਾ ਨਹੀਂ 3500 ਰੁਪਇਆ। ਅਸੀਂ ਕਰਦੇ ਕਰਾਉਂਦਿਆਂ ਨੇ ਉਹ 2400 ਦੀ ਪੱਠ ਬਈ ਲੈ ਆਂਦੀ ਅਤੇ ਮੋਟਰਸਾਈਕਲ ਦੇ ਵਿਚਾਲੇ ਬਿਠਾ ਕੇ ਅਸੀਂ ਲੈ ਆਏ, ਹੈ ਨਾ। ਫਿਰ ਬਾਈ ਗੁਰਜੀਤ ਹੋਰਾਂ ਨਾਲ ਵੀ ਜਦੋਂ ਕੋਈ ਹੋਣਾ ਪੁੱਛਣਾ ਉਹਨਾਂ ਨੂੰ, ਆਪਸ 'ਚ ਚਲੋ ਕਰਕੇ ਗੱਲਬਾਤ, ਪੱਠ ਦੀ ਉਹਦੀ ਖੁਰਾਕ ਵੀ ਤਿਆਰ ਕਰ ਲਈ ਅਤੇ ਉਹਨੂੰ ਮੈਂ ਵਾਈਟ ਮਿਰਚ ਵੀ ਦੇਣਾ ਸ਼ੁਰੂ ਕਰਤਾ। ਜਦੋਂ ਜਾਨਵਰ ਹੀ ਆਪਣੇ ਕੋਲ ਇੱਕ ਸੀਗਾ, ਖੁਰਾਕ ਉਹਨੂੰ ਪੂਰੀ ਦੇ ਕੇ ਖੁੱਲ੍ਹੀ ਖਾਂਦੀ ਸੀਗੀ ਅਤੇ ਪੱਠ ਬਈ ਉਹ ਵਧੀਆ ਤਿਆਰ ਹੋ ਗਈ, ਹੈ ਨਾ। ਚਮਕ ਚੁਮਕ ਪੂਰੀ ਆ ਗਈ। ਉਹ 3-4 ਮਹੀਨਿਆਂ 'ਚ ਪੂਰਾ ਕੱਦ ਵੀ ਕਰ ਗਈ, ਚਮਕ ਵੀ ਆ ਗਈ ਅਤੇ ਜਦੋਂ ਲਈ ਸੀ ਉਦੋਂ ਨਾਲ ਉਹ ਪੂਰਾ ਟੋਟਲੀ ਬਦਲ ਗਈ, ਉਹਦੀ ਸਿਆਣ ਨਹੀਂ ਆਉਂਦੀ ਸੀਗੀ। ਫਿਰ ਉਹ ਪੱਠ ਜਦੋਂ ਤਿਆਰ ਹੋ ਗਈ, ਦੋ ਦੰਦ ਹੋਈ ਸੀ ਪਤਾ ਨਹੀਂ ਹੋ ਗਈ ਸੀਗੀ। ਫਿਰ ਅਸੀਂ ਬਾਈ ਗੁਰਜੀਤ ਦੇ ਬਰੀਡਰ ਤੋਂ ਕ੍ਰੋਸ ਕਰਵਾਈ ਅਤੇ ਉਹਨੇ ਦੋ ਬੱਚੇ ਦਿੱਤੇ, ਦੋ ਸ਼ਾਇਦ ਪੱਠਾਂ ਹੀ ਦਿੱਤੀਆਂ ਸੀਗੀਆਂ। ਅਤੇ ਉਹ ਬੱਕਰੀ ਫਿਰ ਆਪਾਂ ਚਲੋ ਘਰੇ ਸਵਾਈ, ਹੈ ਨਾ। ਫਿਰ ਮਹੀਨੇ ਕੁ ਬਾਅਦ ਆਪਣੇ ਪਿੰਡੋਂ ਹੀ ਮੁੰਡਾ ਸ਼ਨੀ, ਅਤੇ ਉਹ ਬੱਕਰੀ ਆਪਣੇ ਤੋਂ ਉਹ 13,000 ਦੀ ਲੈ ਗਿਆ ਸੀਗਾ। ਇੱਕ ਸਾਲ ਅਸੀਂ ਸਾਂਭੀ, 2400 ਦੀ ਲਈ ਸੀਗੀ, 13,000 ਦੀ ਉਹਨੂੰ 13.5 ਪਤਾ ਨਹੀਂ 13 ਦੀ ਵੇਚਤੀ। ਉਦੋਂ ਬਾਅਦ ਫਿਰ ਹੌਸਲਾ ਹੋ ਗਿਆ ਵੀ ਚਲੋ ਆਪਾਂ ਹੋਰ ਵੀ ਜਾਨਵਰ ਲਈਏ। ਫਿਰ ਬਰਬਰੀ ਬੱਕਰੀ ਬਾਰੇ, ਹੈ ਨਾ, ਪਤਾ ਲੱਗਿਆ। ਬਰਬਰੀ ਦਾ ਕਰੇਜ਼ ਉਦੋਂ ਪੰਜਾਬ ਦੇ ਵਿੱਚ ਨਵਾਂ ਨਵਾਂ ਸੀਗਾ। ਅਤੇ ਅਸੀਂ ਚਲੋ ਕਰਦੇ ਕਰਾਉਂਦਿਆਂ ਨੇ ਆਪਣੀ ਜਾਣ ਪਛਾਣ ਹੋਈ ਬਾਈ ਨਿੱਕਾ ਲੋਹਾਮ ਪਿੰਡ ਤੋਂ ਮੁੱਦਕੀ ਕੋਲੇ, ਅਤੇ ਉਹਨਾਂ ਕੋਲੇ ਬਰਬਰੀ ਦੇ ਬੱਚੇ ਸੀਗੇ। ਉਹਨਾਂ ਨੇ WhatsApp 'ਤੇ ਪਤਾ ਨਹੀਂ Facebook 'ਤੇ ਪਾਏ ਸੀਗੇ। ਅਸੀਂ ਗਏ, ਮੈਂ ਅਤੇ ਜਸਪ੍ਰੀਤ ਮੁੰਡਾ ਕੋਠੇ ਕੌਰ ਸਿੰਘ ਵਾਲਿਆਂ ਤੋਂ, ਅਸੀਂ ਦੋਨੇ ਗਏ ਮੋਟਰਸਾਈਕਲ 'ਤੇ। ਅਤੇ ਉਹ ਬਾਈ ਤੋਂ ਅਸੀਂ ਦੋ ਬੱਚੇ ਲੈ ਆਏ, ਪੱਠ ਬੱਕਰਾ, ਅਤੇ ਇੱਕ ਬੱਚਾ ਉਹਦੇ ਚਿੱਟੀਆਂ ਅੱਖਾਂ ਦਾ ਸੀਗਾ। ਉਦੋਂ ਇੰਨੇ ਰੇਟ ਨਹੀਂ ਹੁੰਦੇ ਸੀ ਅੱਜ ਵਾਂਗੂ ਬਰਬਰੀ ਦੇ।
ਅਤੇ ਅਸੀਂ ਸ਼ਾਇਦ ਪਤਾ ਨਹੀਂ 3-3 ਹਜ਼ਾਰ, 4-4 ਹਜ਼ਾਰ ਦੇ ਬੱਚੇ ਉਹ ਲਏ ਸੀਗੇ। ਉਹ ਬਈ ਲੈਣ ਦੇ ਬੱਚੇ ਬੜੇ ਸੋਹਣੇ ਸੀਗੇ ਹੈ ਨਾ, ਉਹਨਾਂ ਨੂੰ ਰੱਖਿਆ ਵਧੀਆ, ਚਲੋ ਸਾਂਭੀ ਗਏ। ਫਿਰ ਚਿੱਟੀ ਅੱਖ ਦਾ ਕਰੇਜ਼ ਜਿਹਾ ਹੋ ਗਿਆ ਅਤੇ ਉਦੋਂ ਚੱਲ ਸੋਚੀ ਜਾਣਾ ਵੀ ਯਾਰ ਆਪਾਂ ਵੀ ਚਿੱਟੀ ਅੱਖ ਦਾ ਲਵਾਂਗੇ, ਪਰ ਮਹਿੰਗੇ ਹੁੰਦੇ ਸੀ ਜਾਨਵਰ ਹੈ ਨਾ, ਇੰਨਾ ਉਦੋਂ ਆਪਾਂ ਸੋਚਿਆ ਨਹੀਂ ਸੀ ਵੀ ਪੈਸੇ ਲਾਵਾਂਗੇ। ਫਿਰ ਅਸੀਂ ਚਲੋ ਸਰਕਲ ਜਿਹਾ ਬਣਿਆ, ਬਾਈ ਰਾਜਵੀਰ ਵੀ ਬੱਕਰੀਆਂ ਰੱਖਣ ਲੱਗ ਗਿਆ, ਗੁਰਜੀਤ ਨੇ ਵੀ ਨਗ ਵਧਾ ਲਏ ਅਤੇ ਇੱਕ ਜਿਹੜਾ ਬਾਈ ਜਸਪ੍ਰੀਤ ਸੀਗਾ, ਉਹਨੂੰ ਪ੍ਰੇਮ ਕਹਿੰਦੇ ਆ, ਉਹਨੂੰ ਅਸੀਂ ਮੱਲਣ ਪਿੰਡ ਤੋਂ ਮੈਂ ਅਤੇ ਗੁਰਜੀਤ ਬਾਈ ਨੇ ਬੱਕਰਾ ਦਵਾਇਆ, ਬਰਬਰਾ ਬੱਕਰਾ 6000 ਰੁਪਏ ਦਾ ਉਹਨੂੰ ਦਵਾਇਆ ਹੈ ਨਾ। ਬਰਬਰੇ ਬੱਕਰੇ ਗਰਮ ਬਹੁਤ ਹੁੰਦੇ ਆ। ਉਹ ਬਈ ਰੌਲਾ ਪਾਉਣ ਲੱਗ ਗਿਆ, ਆ ਕੇ ਉਹਦੇ ਕੋਲੇ ਰੌਲਾ ਪਾਉਣਾ ਸ਼ੁਰੂ ਕਰਤਾ। ਫਿਰ ਉਹ ਕਹਿੰਦਾ ਵੀ ਮੈਂ ਵੇਚਣਾ, 4-5 ਦਿਨਾਂ 'ਚ ਉਹ ਕਹਿੰਦਾ ਵੀ ਬੱਕਰਾ ਤੰਗ ਕਰਦਾ, ਮੈਂ ਵੇਚਣਾ। ਅਤੇ ਮੈਂ ਪਹਿਲਾਂ ਸੋਚਿਆ ਸੀਗਾ ਲੈ ਲਈਏ, ਫਿਰ ਅਸੀਂ ਸੋਚਿਆ ਯਾਰ ਛੱਡ ਪਰੇ, ਚੱਲ ਆਪਦੇ ਬੰਦੇ ਤੋਂ ਕਾਹਨੂੰ ਲੈਣਾ ਜਾਨਵਰ ਹੈ ਨਾ, ਕਈ ਵਾਰੀ ਵੀ ਤਿਆਰ ਹੋ ਜੇ, ਦਿਲ ਜਿਹੇ 'ਚ ਰਹਿੰਦੀ ਹੈ ਗੱਲ ਹੈ ਨਾ। ਅਤੇ ਉਹ ਬਾਈ ਫਿਰ ਮੱਲਣ ਪਿੰਡ ਹੀ ਬਾਈ ਜਗਮੀਤ ਲੈ ਗਿਆ, ਉਹਨੇ ਬੱਕਰਾ ਬਈ ਉਹ ਸਾਲ ਕੁ ਰੱਖਿਆ, ਬੱਚਾ ਵਧੀਆ ਚਲੋ ਤਿਆਰ ਕੀਤਾ, ਉਹਨੇ ਵੀ ਮਿਹਨਤ ਬਹੁਤ ਕੀਤੀ ਅਤੇ ਉਹਨੇ ਵੀ ਵਿਕਾਊ ਕਰਤਾ ਸਾਲ ਬਾਅਦ। ਬਾਈ ਗੁਰਜੀਤ ਨੇ ਮੈਨੂੰ ਦੱਸਿਆ ਅਤੇ ਅਸੀਂ ਦੋਨੇ ਦੇਖਣ ਉੱਠ ਗਏ ਅਤੇ ਉਹ ਬਾਈ ਤੋਂ ਬੱਕਰਾ ਅਸੀਂ 9500 ਦਾ ਖਰੀਦ ਲਿਆ, ਬਰਬਰਾ ਬੱਕਰਾ ਘੋਨਾ। ਅਤੇ ਉਹ ਬੱਕਰੇ ਨੂੰ ਆਪਾਂ ਰੱਖਿਆ 1.5-2 ਸਾਲ, ਹੌਲੀ ਹੌਲੀ ਹੋਰ ਬਰਬਰੀਆਂ ਬੱਕਰੀਆਂ ਆਉਂਦੀਆਂ ਰਹੀਆਂ ਹੈ ਨਾ। ਅਤੇ ਜਿੱਥੋਂ ਵੀ ਮਿਲਦੀ, ਇੱਕ ਅਸੀਂ ਕੋਟਕਪੂਰੇ ਤੋਂ 3 ਬੱਚਿਆਂ ਵਾਲੀ ਬਰਬਰੀ ਬੱਕਰੀ ਲੈ ਕੇ ਆਏ ਸੀਗੇ ਅਤੇ ਉਹ ਬੱਕਰੇ ਤੋਂ ਚਲੋ ਕ੍ਰੋਸ ਕਰਵਾਈਆਂ। ਆਪਣੇ ਏਰੀਏ ਦੇ ਵਿੱਚ ਉਦੋਂ ਜ਼ਿਆਦਾ ਬਰਬਰੀ ਦਾ ਜਿਹੜਾ ਬੱਕਰਿਆਂ ਦਾ ਕੋਈ ਸੈਟਅਪ ਹੈ ਨਹੀਂ ਸੀ, ਲੋਕ ਦੇਸੀ ਬੱਕਰਿਆਂ ਤੋਂ ਹੀ ਕ੍ਰੋਸ ਕਰਵਾ ਕੇ ਜਿਹੜੀਆਂ ਬੱਕਰੀਆਂ ਗਾਲ ਲੈਂਦੇ ਸੀ, ਬੱਚੇ ਦੋਗਲੇ ਆਉਂਦੇ ਸੀਗੇ। ਅਤੇ ਆਪਣੇ ਪਿੰਡ ਵੀ ਫਿਰ ਉਹ ਬੱਕਰੇ ਤੋਂ ਬਹੁਤ ਬੱਕਰੀਆਂ ਕ੍ਰੋਸ ਹੋਈਆਂ, ਆਸੇ ਪਾਸੇ ਵੀ। ਬੱਕਰਾ ਕਾਫੀ ਟਾਈਮ ਆਪਣੇ ਕੋਲੇ ਰਿਹਾ, ਉਹਦੀ ਫੁੱਲ ਸੇਵਾ ਕੀਤੀ, ਇਕੱਲੇ ਛੋਲੇ ਵੀ ਆਪਾਂ ਪਾਈ ਗਏ ਉਹਨੂੰ ਹੈ ਨਾ, ਕਣਕ ਵੀ ਪਾਈ ਗਏ। ਅਤੇ ਉਦੋਂ ਬਾਅਦ ਫਿਰ ਰਖਾਲਾ ਮੰਡੀ ਲੱਗਣੀ ਸ਼ੁਰੂ ਹੋਈ ਸੀਗੀ ਅਤੇ ਰਖਾਲੇ ਮਤਲਬ 2-3 ਮੰਡੀਆਂ ਹੀ ਲੱਗੀਆਂ ਸੀਗੀਆਂ, ਅਸੀਂ ਲੈ ਗਏ ਬੱਕਰਾ ਅਤੇ ਉਹ ਲਾਉਂਦਿਆਂ ਸਾਰ ਹੀ 19,500 ਦਾ ਬੱਕਰਾ ਆਪਾਂ ਵੇਚਿਆ ਸੀਗਾ। ਉਹਨਾਂ ਟਾਈਮਾਂ ਦੇ ਵਿੱਚ ਵੀ ਇੰਨਾ ਮਹਿੰਗਾ ਬੱਕਰਾ ਨਹੀਂ ਗਾ ਵਿਕਿਆ ਸੀਗਾ ਆਪਣੇ ਏਰੀਏ ਦੇ ਵਿੱਚ, ਅਸੀਂ ਨਹੀਂ ਦੇਖਿਆ ਸੀ। ਬਾਈ ਮਨਦੀਪ ਨੇ ਲਿਆ ਸੀ ਗਿੱਲ ਪੱਤੀ ਵਾਲੇ ਨੇ। ਜਦੋਂ ਰੇਟ ਲੱਗਿਆ ਹੈ ਨਾ, ਉਹਦੀ ਵੀਡੀਓ ਵੀ ਬਣੀ ਸੀਗੀ, ਸਾਰੇ ਕਹਿਣ ਵੀ ਯਾਰ ਬਹੁਤ ਪੈਸੇ ਲੱਗ ਗਏ, ਦੇ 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 ਦੇ। ਅਸੀਂ 20,000 'ਤੇ ਅੜੇ ਰਹੇ, ਪਰ ਜਦੋਂ ਸਾਰੇ ਬੰਦੇ ਜ਼ੋਰ ਪਾਈ ਗਏ ਹੈ ਨਾ, ਕਰ ਕਰਾ ਕੇ ਅਸੀਂ 19,500 ਦਾ ਉਹ ਬੱਕਰਾ ਵੇਚਿਆ। ਅਤੇ ਬੱਕਰੀਆਂ ਉਦੋਂ ਮੇਰੇ ਕੋਲ ਸੀਗੀਆਂ 4-5 ਬਰਬਰੀ, ਅਤੇ ਉਹਦੇ ਬੱਚੇ ਬੁੱਚੇ ਆ ਗਏ ਬੱਕਰੇ ਦੇ। ਐਂ ਚਲੋ ਖਰੀਦ ਵੇਚ ਕਰਦੇ ਗਏ ਹੈ ਨਾ, ਪਤਾ ਲੱਗ ਗਿਆ, 2 ਕੁ ਸਾਲਾਂ 'ਚ ਸਮਝ ਆ ਗਈ ਇਸ ਕੰਮ ਦੀ। ਫਿਰ ਜਿੱਥੋਂ ਵੀ ਬੱਕਰੀ ਮਿਲਣੀ ਆਪਾਂ ਲੈ ਲੈਂਦੇ ਸੀਗੇ। ਰਖਾਲੇ ਮੰਡੀ 'ਤੇ ਵੀ ਬਹੁਤ ਬੱਕਰੀਆਂ ਵੇਚੀਆਂ ਅਤੇ ਤੁੰਗ ਵਾਲੀ ਮੰਡੀ 'ਤੇ ਵੀ ਫਿਰ ਜਾਣ ਲੱਗ ਗਏ। ਉਦੋਂ ਬਾਅਦ ਬਾਈ ਚਿੱਟੀ ਅੱਖ ਦਾ ਜਦੋਂ ਸੋਚਣ ਲੱਗੇ ਵੀ ਆਪਾਂ ਬੱਕਰਾ ਲੈਣਾ, ਤੇ ਬਾਈ ਨਿੱਕੇ ਨੇ ਲੋਹਾਮ ਵਾਲੇ ਨੇ WhatsApp 'ਤੇ ਬੱਕਰਾ ਪਾਇਆ ਚਿੱਟੀ ਅੱਖ ਦਾ। ਪਹਿਲਾਂ ਉਹਨੇ ਵਿਕਾਊ ਨਹੀਂ ਕੀਤਾ ਜਦੋਂ ਅਸੀਂ ਬੱਚੇ ਲੈ ਕੇ ਆਏ ਸੀ, ਫਿਰ ਉਹਨੇ ਜਦੋਂ ਵਿਕਾਊ ਕੀਤਾ ਮੈਂ ਫੋਨ ਲਾ ਲਿਆ। ਬਾਈ ਨੇ 16 ਖਣੀ 17,000 ਮੰਗਿਆ, ਪਤਾ ਨਹੀਂ ਇੰਨਾ ਕੁ ਮੰਗਿਆ ਸੀ ਖਣੀ ਸੌਦਾ ਹੋਇਆ ਇੰਨੇ 'ਚ ਵੀ ਅਸੀਂ ਬਾਹਲਾ ਫਰਕ ਨਹੀਂ ਰੱਖਿਆ। ਮੈਂ ਕਿਹਾ ਦੱਸ ਕਿੰਨੇ ਦਾ ਦੇਣਾ, ਉਹ ਬਾਈ ਨੇ ਦੱਸਤਾ। ਅਸੀਂ ਸੌਦਾ ਕਰਕੇ 15 ਦੇ ਆਸ-ਪਾਸ ਸੌਦਾ ਹੋਇਆ ਸੀਗਾ ਅਤੇ ਮੈਂ ਅਤੇ ਗੁਰਜੀਤ ਬਾਈ ਅਸੀਂ ਕਾਰ 'ਤੇ ਬੱਕਰਾ ਉਹ ਲੈ ਆਏ। ਆਉਣ ਸਾਰੀ ਬੱਕਰੇ ਤੋਂ ਬਾਈ ਗੁਰਜੀਤ ਦੀਆਂ 2-3 ਬੱਕਰੀਆਂ ਬਣ ਗਈਆਂ। ਆਪਾਂ ਚਲੋ ਬੱਕਰਾ ਰੱਖਿਆ ਅਤੇ ਉਹ ਬੱਕਰੇ ਨੇ ਬਈ ਇੰਨਾ ਕੁ ਕੁਛ ਦਿੱਤਾ ਹੈ ਨਾ, ਬਹੁਤ ਹੀ ਜ਼ਿਆਦਾ। ਉਹ ਬੱਕਰੇ ਨੇ ਨਾਮ ਵੀ ਬਣਾਇਆ, ਬੱਕਰੀਆਂ ਵੀ ਬਹੁਤ ਕ੍ਰੋਸ ਹੋਈਆਂ ਆਪਣੇ ਏਰੀਏ ਦੇ ਵਿੱਚ। ਚਿੱਟੀ ਅੱਖ ਦਾ ਬੱਕਰਾ ਆ ਗਿਆ ਅਤੇ ਆਪਣੇ ਘਰੇ ਵੀ ਬਹੁਤ ਨਗ ਉਦੋਂ ਬਾਅਦ ਆਏ ਹੈ ਨਾ। ਉਹ ਬੱਕਰੇ ਨੂੰ ਆਪਾਂ ਕਰਮਾਂ ਵਾਲਾ ਹੀ ਮੰਨਦੇ ਹਾਂ। ਅਤੇ ਜਿਹੜਾ 2-3 ਸਾਲ ਆਪਣੇ ਕੋਲੇ ਰਿਹਾ, ਰਖਾਲੇ ਮੇਲੇ 'ਤੇ ਸੈਕਿੰਡ ਪੋਜੀਸ਼ਨ ਵੀ ਆਈ ਉਸ ਬੱਕਰੇ ਦੀ। ਫਿਰ ਚਲੋ ਜਦੋਂ ਬੱਕਰਾ ਸਹੀ ਆ ਗਿਆ ਆਪਣੇ ਕੋਲੇ, ਫਿਰ ਬੱਕਰੀਆਂ ਆਪਾਂ ਲੈ ਆਉਂਦੇ ਸੀਗੇ, ਕ੍ਰੋਸ ਕਰਵਾ ਕੇ ਬੱਕਰੀਆਂ ਵੇਚ ਦਿੰਦੇ ਸੀ। ਬਹੁਤ ਭਰਾਵਾਂ ਕੋਲੇ ਬੱਚੇ ਚੰਗੇ ਆਏ, ਅੱਜ ਵੀ ਆਪਣੇ ਸਾਰੇ ਬੱਕਰਿਆਂ ਦੇ ਬੱਚੇ ਖੜ੍ਹੇ ਆ ਲੋਕਾਂ ਕੋਲੇ। ਅਤੇ ਹੌਲੀ ਹੌਲੀ ਇਹ ਸਫ਼ਰ ਆ ਜਿਹੜਾ ਉਹ ਚੱਲਦਾ ਰਿਹਾ। ਅਤੇ ਉਹ ਬੱਕਰਾ ਜਿਹੜਾ ਚਿੱਟੀ ਅੱਖ ਦਾ ਸੀ, ਉਹ ਹੁਣ ਮੈਂ ਪਿੱਛੇ ਜੇ 2 ਕੁ ਮਹੀਨੇ ਹੋਏ ਆ ਵੇਚਿਆ ਹੈਗਾ। ਆਪਣੇ ਬਾਈ ਲੈ ਕੇ ਗਿਆ, ਕਲਾਲਵਾਲ ਪਿੰਡ ਆ ਆਪਣੇ ਤਲਵੰਡੀ ਸਾਬੋ ਤੋਂ ਅੱਗੇ, ਹਰਿਆਣਾ ਬਾਰਡਰ ਦੇ ਨਾਲ ਹੀ ਰਹਿ ਗਿਆ। ਉੱਥੇ ਉਹ ਬੱਕਰਾ ਦਿੱਤਾ ਆਪਾਂ। ਅਤੇ ਉਦੋਂ ਬਾਅਦ ਬਹੁਤ ਤਕੜੇ ਤਕੜੇ ਬੱਕਰੇ ਮੇਰੇ ਕੋਲੇ ਆਏ ਆ ਬਰਬਰੀ। ਜਿਵੇਂ ਇੱਕ ਬੱਕਰਾ ਸੀ ਬੋਦੀ ਵਾਲੇ ਤੋਂ ਲੈ ਕੇ ਆਏ ਸੀ, ਉਹ 3-4 ਬੱਕਰੀਆਂ ਕ੍ਰੋਸ ਹੋਈਆਂ ਸੀ ਉਹਦੇ ਤੋਂ, ਉਹ ਬੱਕਰਾ ਵੀ ਵੇਚਤਾ ਸੀਗਾ। ਇੱਕ ਆਪਣੇ ਬੱਕਰੀ ਲਈ ਸੀ ਆਪਾਂ ਲਾਲ, ਜਿਹੜੀ ਰਖਾਲੇ ਦੂਜੇ ਨੰਬਰ 'ਤੇ ਆਈ ਸੀ, ਉਹਦਾ ਬੱਚਾ ਵੀ ਆਪਣੇ ਕੋਲ ਇਸ ਟਾਈਮ ਹੈਗਾ, ਵਧੀਆ ਤਿਆਰ ਹੋਇਆ। ਅਤੇ ਹੁਣ ਪਿੱਛੇ ਜੇ ਆਪਾਂ ਬੱਕਰਾ ਲੈ ਕੇ ਆਏ ਹਾਂ ਬਾਈ ਜਾਦੀ ਭਗਤ ਵਾਲੇ ਦਾ ਹੈ ਨਾ, ਜਿਹੜਾ ਵਿਨਰ ਹੋਇਆ ਸੀਗਾ ਲਹਿਰੇ ਬੇਗੇ, ਉਹ ਬੱਕਰਾ ਵੀ ਆਪਣੇ ਕੋਲ ਹੈਗਾ। ਅਤੇ ਜਿਹੜੀ ਗੱਲ ਆਪਾਂ ਮੇਨ ਮਕਸਦ ਹੈਗਾ ਦੱਸਣ ਦਾ ਬਈ, ਮੇਰਾ ਇਹੀ ਮਕਸਦ ਆ ਵੀ ਅੱਜ ਕੱਲ੍ਹ ਕੀ ਹੋਏਗਾ ਨਾ, ਜਦੋਂ ਵੀ ਬੰਦਾ ਕੋਈ ਦੇਖ ਲੈਂਦਾ ਹੈ ਨਾ, ਜਾਨਵਰਾਂ ਦਾ ਕੋਈ ਸ਼ੌਂਕ ਦੇਖਦਾ ਵੀ ਇਹ ਬੰਦਾ ਇਹ ਰੱਖੀ ਬੈਠਾ, ਅਤੇ ਉਹ ਨਵੇਂ ਭਰਾਵਾਂ ਨੂੰ ਇਹ ਹੁੰਦਾ ਵੀ ਅਸੀਂ ਵੀ ਛੇਤੀ ਛੇਤੀ ਕਾਮਯਾਬ ਹੋ ਜਾਈਏ, ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਜਾਨਵਰ ਚੰਗਾ ਆ ਜੇ। ਬਾਈ ਜਿਹੜੀ ਕਾਮਯਾਬੀ ਆ ਜਾਂ ਨਾਮ ਬਣਨਾ, ਉਹ ਰਾਤੋਂ ਰਾਤ ਨਹੀਂ ਬਣਦਾ ਹੁੰਦਾ ਹੈ ਨਾ। ਬੱਕਰੀਆਂ ਦੇ ਵਿੱਚ ਆਪਾਂ ਇਹ ਤਜਰਬਾ ਕੀਤਾ ਹੈਗਾ, ਜਿਹੜੇ ਭਰਾ ਨੇ ਲੰਮਾ ਜਾਣਾ ਅਤੇ ਕੰਮ ਕਰਨਾ ਤਰੀਕੇ ਦੇ ਨਾਲ, ਬਾਈ ਸਬਰ ਨਾਲ ਕੰਮ ਕਰੋ, ਭਾਅ ਵਾਲੇ ਜਾਨਵਰ ਲਓ ਹੈ ਨਾ, ਭਾਅ ਵਾਲੇ ਜਾਨਵਰ ਲਓ ਜਿਹੜੇ ਤੁਹਾਨੂੰ ਚਾਰ ਪੈਸੇ ਦੇ ਕੇ ਜਾਣ। ਜਿਹੜਾ ਆਪਣਾ ਫੰਡਾ ਸੀਗਾ ਬੱਕਰੀਆਂ ਦਾ, ਹੁਣ ਤੱਕ ਵੀ ਇਹੀ ਆ ਵੀ ਆਪਾਂ ਬੱਕਰੀ ਅਗਲੇ ਨੂੰ ਸਲਾਹ ਵੀ ਦਿੰਦੇ ਹਾਂ ਅਤੇ ਆਪਾਂ ਆਪ ਵੀ ਉਹੀ ਖਰੀਦਦੇ ਹਾਂ ਵੀ ਜਿਹੜੀ ਬੱਕਰੀ ਆਪਾਂ ਅੱਜ ਲੈ ਕੇ ਆਏ ਹਾਂ ਅਤੇ ਜੇ ਕੱਲ੍ਹ ਨੂੰ ਵੇਚਣੀ ਪੈ ਜੇ ਅਤੇ ਆਪਾਂ ਨੂੰ ਬੱਕਰੀ ਉਹ ਘਾਟਾ ਨਾ ਪਾਵੇ, ਉਹ ਬੱਕਰੀ ਲਓ। ਆਪਾਂ ਹੁਣ ਬਹੁਤ ਮਹਿੰਗੀਆਂ ਮਹਿੰਗੀਆਂ ਬੱਕਰੀਆਂ ਵੀ ਵੇਚੀਆਂ ਬਰਬਰੀ 25-25 ਹਜ਼ਾਰ ਦੀਆਂ, 30-30 ਹਜ਼ਾਰ ਦੀਆਂ, ਪਰ ਅਗਲੇ ਕੋਲੇ ਜਾ ਕੇ ਉਹ ਘਾਟਾ ਨਹੀਂ ਪਾਇਆ ਹੈ ਨਾ। ਇੱਕ ਬੱਕਰੀ ਆਪਣੇ ਤੋਂ ਲੈ ਕੇ ਗਿਆ ਸੀ ਬਾਈ ਉਹ ਪੱਤਰਕਾਰ ਭੋਮਾ ਹਰਾਜ ਵਾਲਾ, ਉਹ ਬੱਕਰੀ ਬਾਈ 3 ਬੱਚਿਆਂ ਵਾਲੀ ਸੀਗੀ ਬਰਬਰੀ ਹੈ ਨਾ, 25,000 ਦੀ ਲੈ ਕੇ ਗਿਆ ਬਾਈ। ਉਹਨੇ ਬੱਚੇ ਰੱਖ ਕੇ ਅੱਗੇ ਬੱਕਰੀ ਵੇਚਤੀ ਭੁੱਟੀ ਵਾਲੇ। ਉਹ ਬੰਦੇ ਨੇ ਭੁੱਟੀ ਵਾਲੇ ਬਾਈ ਨੇ ਵੀ ਬੱਕਰੀ ਉਹ ਤਿਆਰ ਕਰਕੇ ਆਪਣੇ ਕੋਲੋਂ ਗੱਭਣ ਗਈ ਸੀ, ਉਹਨੇ ਆਪਦੇ ਰਿਸ਼ਤੇਦਾਰ ਨੂੰ ਦੇਤੀ ਹੈ ਨਾ। 3 ਜਗ੍ਹਾ 'ਤੇ ਬੱਕਰੀ ਦੇਖੋ ਗਈ ਉਹ ਨਫੇ ਨਾਲ, 30-30 ਹਜ਼ਾਰ ਦੀਆਂ ਬੱਕਰੀਆਂ ਵੀ ਵੇਚੀਆਂ। ਪਰ ਬੱਕਰੀ ਦਾ ਵਜੂਦ ਵੇਖੋ ਵੀ ਅੱਗੇ ਨਫਾ ਦੇਣ ਵਾਲੀ ਹੈਗੀ ਆ। ਆਪਾਂ ਕਿਸੇ ਨੂੰ ਨਹੀਂ ਕਹਿੰਦੇ ਵੀ ਕੋਈ ਮਹਿੰਗਾ ਵੇਚਦਾ ਜਾਨਵਰ, ਠੱਗੀਆਂ ਮਾਰਦਾ, ਉਹ ਬਾਈ ਤੁਹਾਡੀ ਆਪਦੀ ਸਮਝ 'ਤੇ ਡਿਪੈਂਡ ਕਰਦਾ ਹੈ ਨਾ। ਤੁਸੀਂ ਆਪਦੀ ਸਮਝ ਨਾਲ ਜਾਨਵਰ ਲੈਣਾ ਹੈਗਾ, ਜੇ ਤੁਸੀਂ ਸਮਝਦਾਰ ਹੋ ਤਾਂ ਕੋਈ ਵੀ ਤੁਹਾਡੇ ਨਾਲ ਠੱਗੀ ਨਹੀਂ ਮਾਰ ਸਕਦਾ। ਅਤੇ ਜੇਕਰ ਜਾਨਵਰ ਸਹੀ ਆ, ਤੰਦਰੁਸਤ ਆ, ਬਿਮਾਰ ਨਹੀਂ ਆ, ਕੋਈ ਉਹਦੇ ਅੰਦਰ ਨੁਕਸ ਨਹੀਂ ਆ, ਤਾਂ ਬਾਈ ਜੀ ਕਿੰਨਾ ਮਹਿੰਗਾ ਜਾਨਵਰ ਲੈ ਲਓ, ਕਦੇ ਵੀ ਇਹ ਨਾ ਸੋਚੋ ਵੀ ਸਾਡੇ ਨਾਲ ਠੱਗੀ ਵੱਜ ਗਈ। ਜਾਨਵਰ ਆਪਦਾ ਮੁੱਲ ਮੋੜ ਕੇ ਜਾਂਦਾ, ਸਾਡਾ ਇੰਨਾ ਤਜਰਬਾ ਹੈ ਨਾ। ਚਲੋ ਬੱਕਰੀ ਮੰਨ ਲਓ 20,000 ਦੀ ਆ, ਤੁਹਾਨੂੰ ਕਿਸੇ ਨੇ 25 ਦੀ ਦੇ ਦਿੱਤੀ, 30 ਦੀ ਦੇ ਦਿੱਤੀ, ਸਮਾਂ ਵੱਧ ਲੱਗ ਸਕਦਾ। ਜੇਕਰ ਤੁਹਾਨੂੰ ਇੱਕ ਸੂਏ 'ਚ ਨਹੀਂ ਉਹਨੇ ਬੱਚੇ ਦਿੱਤੇ, ਥੋੜ੍ਹੀ ਸੰਭਾਲ ਵੱਧ ਕਰ ਲਓ, ਬੱਚਿਆਂ ਨੂੰ ਜ਼ਿਆਦਾ ਥੋੜ੍ਹਾ ਸੰਭਾਲ ਲਓ ਹੈ ਨਾ, ਤਾਂ ਤੁਹਾਨੂੰ ਵਧੀਆ ਦੇ ਕੇ ਜਾਣਗੇ ਬੱਚੇ ਵੀ। ਅਗਲੇ ਸੂਏ ਚੰਗੇ ਬਰੀਡਰ ਤੋਂ ਕ੍ਰੋਸ ਕਰਾ ਲਓ, ਬੱਚੇ ਤੁਹਾਡੇ ਵਧੀਆ ਮਹਿੰਗੇ ਵਿਕਣਗੇ। ਪਰ ਕਈ ਭਰਾ ਕੀ ਕਰਦੇ ਆ, ਅੱਜ ਬੱਕਰੀ ਲਈ ਹੈ ਨਾ, ਚਲੋ 1000 2000 ਮਹਿੰਗੀ ਮਿਲ ਗਈ ਬਈ, ਉਹਦੀ ਰੋਣ ਲੱਗ ਜਾਂਦੇ ਆ ਵੀ ਬਈ ਯਾਰ ਮਹਿੰਗੀ ਮਿਲ ਗਈ, ਆਪਾਂ ਤਾਂ ਵੇਚਣੀ ਆ ਬਈ ਹੈ ਨਾ। ਬਈ ਜਾਨਵਰ ਚੰਗਾ ਨਾ, ਮਹਿੰਗਾ ਸਸਤਾ ਨਾ ਦੇਖਿਆ ਕਰੋ। ਜਿਹੜਾ ਬੰਦਾ ਬਾਹਲੇ ਕੈਲਕੂਲੇਸ਼ਨ 'ਚ ਪੈ ਜਾਂਦਾ, ਉਹ ਬੱਕਰੀਆਂ 'ਚ ਕਾਮਯਾਬ ਨਹੀਂ ਹੋ ਸਕਦਾ। ਕਈ ਵਾਰੀ ਮਹਿੰਗੇ ਜਾਨਵਰ ਲੈ ਲੈਂਦਾ ਅਗਲਾ, ਮੁੜ ਕੇ 6 ਮਹੀਨੇ ਸਾਲ ਬਾਅਦ ਇੱਕਦਮ ਹੀ ਵੇਚ ਦਿੰਦਾ ਵੀ ਬਾਈ ਮੇਰਾ ਤਾਂ ਮਨ ਅੱਕ ਗਿਆ, ਬੱਕਰੀ ਕੋਈ ਫਲ ਸਿੱਟ ਜੇ ਜਾਂ ਕੋਈ ਬੱਚਾ ਮਰ ਜੇ ਜਾਂ ਕੋਈ ਨੁਕਸਾਨ ਹੋ ਜੇ, ਬੰਦੇ ਬਹੁਤ ਛੇਤੀ ਟੁੱਟ ਜਾਂਦੇ ਆ। ਇਹ ਜਿਹੜਾ ਬਈ ਸਾਹਾਂ ਵਾਲੀ ਚੀਜ਼ ਦਾ ਵਪਾਰ ਆ ਨਾ, ਇਹ ਸਬਰ ਨਾਲ ਹੁੰਦਾ ਅਤੇ ਆਪਣੇ ਹਿੱਸੇ ਹੀ ਆਇਆ। ਪੰਜਾਬ ਦੇ ਜਿਹੜੇ ਮਿਹਨਤੀ ਲੋਕ ਹੈਗੇ ਆ, ਚਾਹੇ ਜੱਟ ਜ਼ਿਮੀਂਦਾਰ ਆ, ਮਜ਼ਦੂਰ ਪਰਿਵਾਰ ਆ ਜਾਂ ਹੋਰ ਕੋਈ ਵਰਗ ਆ ਹੈ ਨਾ, ਅਤੇ ਆਪਾਂ ਵਧੀਆ ਸਬਰ ਵਾਲੇ ਬੰਦੇ ਆ, ਖੇਤੀ ਕਰਦੇ ਆ ਅਤੇ ਆਪਾਂ ਇਸ ਕਿੱਤੇ ਨੂੰ ਵਧੀਆ ਢੰਗ ਨਾਲ ਚਲਾ ਸਕਦੇ ਹਾਂ। ਸਾਰੇ ਭਰਾਵਾਂ ਨੂੰ ਆਪਣੀ ਇਹੀ ਬੇਨਤੀ ਆ ਵੀ ਜੇਕਰ ਤੁਹਾਡੇ ਕੋਲੇ ਬੱਕਰੀਆਂ ਰੱਖੀਆਂ ਹੈਗੀਆਂ ਤਾਂ ਉਹਨਾਂ ਨੂੰ ਸਮਾਂ ਦਿਓ, ਸਬਰ ਨਾਲ ਕੰਮ ਕਰੋ, ਚੰਗੀ ਉਹਨਾਂ ਦੀ ਦੇਖਭਾਲ ਕਰੋ, ਤਾਂ ਬਈ ਜਾਨਵਰ ਤੁਹਾਡਾ ਮੁੱਲ ਮੋੜ ਕੇ ਜਾਣਗੇ। ਕੁਦਰਤੀ ਹੁੰਦਾ ਇਹ, ਜਾਂ ਕਹਿ ਲਓ ਵੀ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਆ, ਕਾਨੂੰਨ ਆ ਇਹ ਵੀ ਜਿਹੜੇ ਕੰਮ ਨੂੰ ਆਪਾਂ ਮਿਹਨਤ ਨਾਲ ਕਰਦੇ ਹਾਂ, ਉਹਨੂੰ ਸਮਾਂ ਦਿੰਦੇ ਹਾਂ, ਤਾਂ ਉਹ ਆਪਾਂ ਨੂੰ ਕੁਛ ਨਾ ਕੁਛ ਦੇ ਕੇ ਜਾਂਦਾ। ਇੱਕ ਅੱਜ ਕੱਲ੍ਹ ਹੋਰ ਬੜਾ ਹੈਗਾ ਵੀ ਬਹੁਤ ਭਰਾ ਪੁੱਛਦੇ ਆ ਬਈ ਬੱਕਰੀਆਂ ਬੀਟਲ ਰੱਖੀਆਂ ਸੀ, ਉਹਦੇ 'ਚ ਸਾਡੀ ਸੈਟਿੰਗ ਨਹੀਂ, ਅਸੀਂ ਫੇਲ ਹੋ ਗਏ, ਤਿਆਰ ਨਹੀਂ ਹੋਈਆਂ, ਹੁਣ ਅਸੀਂ ਬਰਬਰੀਆਂ ਰੱਖਣੀਆਂ। ਬਾਈ ਜੀ ਜਿਹੜਾ ਬੰਦਾ ਕਿਸੇ ਠੋਸ ਨਾ ਕਾਰਨ ਨਾ ਹੋਣ ਦੇ ਬਾਵਜੂਦ ਬੀਟਲ 'ਚ ਆਪਦੇ ਆਪ ਨੂੰ ਫੇਲ ਮੰਨਦਾ, ਤਾਂ ਉਹ ਬਰਬਰੀ 'ਚ ਵੀ ਕਾਮਯਾਬ ਨਹੀਂ ਹੋ ਸਕਦਾ, ਕਿਉਂਕਿ ਖੁਰਾਕ ਦਾ ਖਰਚੇ ਦਾ ਥੋੜ੍ਹਾ ਬਹੁਤ ਫਰਕ ਹੋ ਸਕਦਾ, ਪਰ ਬੱਕਰੀ ਤਾਂ ਬੱਕਰੀ ਆ ਹੈ ਨਾ। 5 ਮਹੀਨਿਆਂ ਬਾਅਦ ਸੂਣਾ, ਬਿਮਾਰੀਆਂ ਵੀ ਆਉਣੀਆਂ, ਘਾਟੇ ਵਾਧੇ ਵੀ ਹੋਣੇ ਆ, ਨੁਕਸਾਨ ਵੀ ਹੋਣੇ ਆ। ਅਤੇ ਜੇ ਆਪਾਂ ਇਹ ਸੋਚ ਲਿਆ ਵੀ ਯਾਰ ਬੱਕਰੀ ਬੀਟਲ ਰੱਖੀ ਸੀ, ਉਹ ਰੱਜਦੀ ਨਹੀਂ ਸੀ, ਖਰਚਾ ਜ਼ਿਆਦਾ ਸੀ, ਤਾਂ ਜਿਹੜੀ ਬਰਬਰੀ ਆ ਉਹ ਫ੍ਰੀ 'ਚ ਪਲ ਜੂਗੀ। ਬਈ ਇਹੋ ਜਿਹਾ ਕੁਛ ਨਹੀਂ ਹੁੰਦਾ। ਜੇ ਬੀਟਲ ਨੇ ਅੱਧਾ ਕਿਲੋ ਖੁਰਾਕ ਖਾਣੀ ਆ ਤਾਂ ਬਰਬਰੀ 300-350 ਗ੍ਰਾਮ ਖਾ ਲੂਗੀ, ਤਾਂ ਉਹ ਜਿਹਾ ਫਰਕ ਵੀ ਹੁੰਦਾ ਹੈ ਨਾ। ਬੀਟਲ ਬੱਕਰੇ ਹੁਣ ਤੁਸੀਂ ਦੇਖ ਲਓ ਕਿੱਡੇ ਕਿੱਡੇ ਵਜਨੀ ਹੁੰਦੇ ਆ, 1.5-1.5 ਕੁਆਂਟਲ ਦੇ ਆਮ ਹੀ ਹੋ ਜਾਂਦੇ ਆ। ਅਤੇ ਬਰਬਰੀ ਬੱਕਰਾ ਜਿਹੜਾ 60-70 ਕਿਲੋ, ਲਾਸਟ 80-90 ਕਿਲੋ ਤੱਕ ਜਾਂਦਾ। ਚਲੋ ਅੱਜ ਕੱਲ੍ਹ ਰੇਟ ਬਹੁਤ ਹੋ ਗਿਆ, ਆਪਾਂ ਮਾੜੇ ਨਹੀਂ ਕਹਿੰਦੇ, ਅਸੀਂ ਵੀ ਬਰਬਰੀ ਦਾ ਕੰਮ ਕਰਦੇ ਹਾਂ, ਕਿਉਂਕਿ ਸਾਡਾ ਜਿਹੜਾ ਕਾਰਨ ਹੈਗਾ ਆਪਾਂ ਰੱਖਦੇ ਹਾਂ ਘਰੇ ਜਾਨਵਰ, ਆਪ ਬਾਹਰ ਹੁੰਦੇ ਹਾਂ ਜ਼ਿਆਦਾਤਰ। ਘਰੇ ਜਿਹੜੀਆਂ ਆਪਣੀਆਂ ਔਰਤਾਂ ਹੈਗੀਆਂ ਉਹਨਾਂ ਨੇ ਸੰਭਾਲ ਕਰਨੀ ਆ ਹੈ ਨਾ। ਛੋਟੇ ਜਾਨਵਰ ਉਹਨਾਂ ਨੂੰ ਪਾਉਣਾ ਕਰਨਾ ਸੌਖਾ, ਵੱਡੇ ਹੁਣ ਬੱਕਰੇ ਤੁਹਾਨੂੰ ਪਤਾ ਬੀਟਲ ਰੱਖਣੇ ਬੁੜੀਆਂ ਨੂੰ ਖੋਲ੍ਹਣੇ ਕਰਨੇ ਔਖੇ ਹੁੰਦੇ ਆ। ਉਹਦੇ ਕਰਕੇ ਜਿਹੜਾ ਘਰੇ ਜਾਨਵਰ ਰੱਖਿਆ ਆਪਾਂ ਬਰਬਰੀ ਦੇ ਤਾਂ ਹੀ ਕੰਮ ਕਰਦੇ ਹਾਂ। ਅਤੇ ਜਿਹੜਾ ਹੈਗਾ ਜਿਹਨੇ ਅਲੱਗ ਜਗ੍ਹਾ ਫਾਰਮ ਕਰਨਾ, ਉਹਦੇ ਲਈ ਬਾਈ ਬੀਟਲ ਨਸਲ ਵੀ ਬਹੁਤ ਵਧੀਆ। ਚੰਗੇ ਜਾਨਵਰ ਲਓ, ਸਾਫ ਸੁਥਰੇ ਲਓ, ਬਿਮਾਰ ਨਾ ਹੋਵੇ ਜਾਨਵਰ। ਬੱਕਰੀ ਜੇ ਲੈਣੀ ਹੈ ਨੁਕਸ ਨਾ ਹੋਵੇ ਕੋਈ। ਬੱਕਰਾ ਲੈਣਾ, ਬਰੀਡਰ ਲੈਣਾ, ਬੱਚਾ ਲੈਣਾ, ਉਹਦੀ ਲਾਈਨ ਦੇਖ ਕੇ ਲਓ, ਉਹਦਾ ਰਿਜ਼ਲਟ ਦੇਖ ਕੇ ਲਓ। ਬੱਕਰੀ ਲੈਣੀ ਆ ਤੁਸੀਂ ਦੇਖੋ ਪੇਟੀ ਹੈਗੀ ਆ ਬੱਕਰੀ ਦੀ, ਦੁੱਧ ਹੈਗਾ ਬੱਕਰੀ ਥੱਲੇ, ਚੰਗੇ ਉਹਦੇ ਕੰਨ ਜਾਂ ਡਬਲ ਹੱਡੀ ਦੀ ਹੋਵੇ ਤਾਂ ਬਾਹਲਾ ਵਧੀਆ ਹੈ ਨਾ। ਵੀ ਸਾਰੀਆਂ ਗੱਲਾਂ ਦੇਖ ਕੇ ਲਓ, ਮਹਿੰਗੀ ਸਸਤੀ ਦਾ ਕੋਈ ਚੱਕਰ ਨਹੀਂ ਹੁੰਦਾ। ਮਾੜੀ ਮੋਟੀ ਮਹਿੰਗੀ ਆ ਜਾਊਗੀ, ਚਲੋ ਥੋੜ੍ਹਾ ਸਮਾਂ ਵੱਧ ਲੱਗ ਜਾਊਗਾ, ਤੁਹਾਨੂੰ ਬੱਕਰੀ ਚਾਰ ਪੈਸੇ ਦੇ ਕੇ ਜਾਊਗੀ। ਅਤੇ ਚਲੋ ਕੁਛ ਗੱਲਾਂ ਰਹਿ ਗਈਆਂ ਹੋਣਗੀਆਂ, ਫੇਰ ਕਦੇ ਸਾਂਝੀਆਂ ਕਰਾਂਗੇ, ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਆਪਣਾ ਜਿਹੜਾ ਚੈਨਲ ਹੈਗਾ YOUNG FARMER, ਆਪਣਾ ਮੇਨ ਮਕਸਦ ਬਾਈ ਇਹੀ ਆ ਵੀ ਜਿਹੜੇ ਨਵੇਂ ਭਰਾ ਆਉਂਦੇ ਆ ਜਾਂ ਜਿਹੜੇ ਭਰਾ ਕੰਮ ਕਰ ਰਹੇ ਆ ਪਰ ਉਹਨਾਂ ਨੂੰ ਇੱਕ ਪਲੇਟਫਾਰਮ ਨਹੀਂ ਮਿਲਿਆ ਹੈ ਨਾ ਕਦੇ, ਅਤੇ ਆਪਾਂ ਉਹਨਾਂ ਨੂੰ ਇਹ ਦੱਸਣਾ ਹੈਗਾ ਵੀ ਅਸੀਂ ਹੈਗੇ ਹਾਂ ਤੁਹਾਡੇ ਲਈ। ਜੇ ਤੁਸੀਂ ਆਪਦਾ ਕੰਮ ਅੱਗੇ ਵਧਾਉਣਾ ਜਾਂ ਨਵਾਂ ਕੰਮ ਸ਼ੁਰੂ ਕਰਨਾ, ਤੁਹਾਨੂੰ ਕੋਈ ਇਮਾਨਦਾਰੀ ਨਾਲ ਸਲਾਹ ਨਹੀਂ ਦਿੰਦਾ, ਤਾਂ ਬਾਈ ਅਸੀਂ ਹੈਗੇ ਹਾਂ, ਸਾਡਾ ਚੈਨਲ ਹੈਗਾ ਅਤੇ ਤੁਸੀਂ ਦੇਖਿਓ ਹੈ ਨਾ, ਕੋਈ ਵੀ ਵੀਡੀਓ ਦੇਖ ਲਿਓ ਜਾਂ ਸਾਨੂੰ ਕਦੇ ਮਿਲ ਕੇ ਦੇਖ ਲਿਓ, ਆਪਾਂ ਕਦੇ ਵੀ ਗਲਤ ਸਲਾਹ ਨਹੀਂ ਦਿਆਂਗੇ। ਇਹ ਨਹੀਂ ਵੀ ਫਾਰਮ ਵਾਲੇ ਤੋਂ 5-10 ਹਜ਼ਾਰ ਰੁਪਈਆ ਲੈ ਲਿਆ ਅਤੇ ਠੱਗ ਬੰਦੇ ਸਾਡੇ ਚੈਨਲਾਂ 'ਤੇ ਆਉਣਗੇ, ਇਹ ਬਈ ਨਾ ਤਾਂ ਹੋਇਆ ਅਤੇ ਨਾ ਹੀ ਹੋਊਗਾ। ਠੀਕ ਹੈ ਜੀ। ਆਪਾਂ ਬੰਦੇ ਉਹ ਉਸੇ ਦੀ ਇੰਟਰਵਿਊ ਕਰਦੇ ਹਾਂ ਜਿਹਨੇ ਕੁਛ ਨਾ ਕੁਛ ਕੀਤਾ ਹੈ ਨਾ, ਮਿਹਨਤ ਕੀਤੀ ਆ, ਆਪਦਾ ਜਿਹਨੇ ਨਾਮ ਬਣਾਇਆ ਹੈਗਾ। ਜਾਨਵਰ ਚਲੋ ਵੇਚਣੇ ਅਗਲੇ ਦੀ ਉਹ ਆਪਦਾ ਕਿੱਤਾ ਹੁੰਦਾ। ਹੁਣ ਆਪਣੀਆਂ ਵੀਡੀਓ ਤੋਂ ਬਾਅਦ ਬਹੁਤ ਲੋਕਾਂ ਦਾ ਜਿਹੜਾ ਕੰਮ ਚੱਲਿਆ, ਬੱਚੇ ਵਿਕਣ ਲੱਗਿਆ, ਨਾਮ ਬਣਿਆ ਹੈਗਾ। ਅਤੇ ਪਰ ਜੇ ਅੱਗੇ ਜਾ ਕੇ ਉਹ ਬੰਦਾ ਤੁਹਾਡੇ ਨਾਲ ਕੋਈ ਗਲਤ ਠੱਗੀ ਕਰੂਗਾ ਜਾਂ ਕੋਈ ਕਿਵੇਂ ਕਰੂਗਾ, ਉਹ ਤਾਂ ਉਹਦੀ ਰਿਸਪੋਂਸੀਬਿਲਟੀ ਰਹਿ ਗਈ ਹੈ ਨਾ। ਪਰ ਆਪਾਂ ਹਰ ਬੰਦੇ ਦਾ ਸਾਥ ਦਿੱਤਾ ਅਤੇ ਦਿੰਦੇ ਰਹਾਂਗੇ ਬਿਨਾਂ ਕਿਸੇ ਸਵਾਰਥ ਤੋਂ। ਠੀਕ ਆ ਬਾਈ, ਅੱਜ ਤੱਕ ਇੰਨੇ ਭਰਾਵਾਂ ਦੀਆਂ ਵੀਡੀਓ ਕੀਤੀਆਂ ਫਾਰਮ ਵਾਲਿਆਂ ਦੀਆਂ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਜਗਮੀਤ ਨੇ ਵੀਡੀਓ ਕੀਤੀ ਜਾਂ ਸਾਡੇ ਤੋਂ ਬੱਚੇ ਮੰਗੇ ਹੋਣ ਜਾਂ ਪੈਸੇ ਮੰਗੇ ਹੋਣ ਜਾਂ ਹੋਰ ਤਰ੍ਹਾਂ ਦਾ ਕੋਈ ਸਾਨੂੰ ਸਵਾਲ ਪਾਇਆ ਹੋਵੇ। ਆਪਾਂ ਬਈ ਵੀਡੀਓ ਕਰਦੇ ਹਾਂ, ਬੰਦਾ ਮੰਨ ਲਓ ਜ਼ੀਰੋ ਲੈਵਲ 'ਤੇ ਆ, ਵੀਡੀਓ ਤੋਂ ਬਾਅਦ ਬੰਦਾ ਉੱਚਾ ਉੱਠਦਾ, ਉਹਦਾ ਨਾਮ ਬਣਦਾ ਹੈਗਾ। ਅਤੇ ਆਪਾਂ ਇਹ ਨਹੀਂ ਵੀ ਉਹ ਬੰਦੇ ਦਾ ਕੋਈ ਅਹਿਸਾਨ ਜਤਾਵਾਂਗੇ, ਹੈ ਨਾ। ਆਪਾਂ ਜਿਹੜਾ ਬੰਦਾ ਤਰੱਕੀ ਕਰਦਾ ਪਿੱਛੇ ਹਟ ਜਾਂਦੇ ਹੁੰਦੇ ਹਾਂ ਵੀ ਚਲੋ ਯਾਰ ਉਹ ਬੰਦਾ ਅੱਗੇ ਤੁਰਿਆ, ਉਹਨੂੰ ਤੁਰਨ ਦਿਓ, ਆਪਾਂ ਆਪਦਾ ਜਿਹੜਾ ਫਰਜ਼ ਨਿਭਾਉਣਾ ਸੀ ਉਹ ਨਿਭਾ ਤਾ। ਅਤੇ ਹੋਰ ਵੀ ਜਿਹੜੇ ਭਰਾ ਹੁਣ ਅੱਗੇ ਤੋਂ ਸਾਡੇ ਨਾਲ ਜੁੜਨਗੇ, ਸਾਡੇ ਸੰਪਰਕ 'ਚ ਆਉਣਗੇ, ਭਰਾ ਜੇ ਤੁਸੀਂ ਬੱਕਰੀਆਂ ਤੋਂ ਨਿਰਾਸ਼ ਹੋ ਚੁੱਕੇ ਹੋ ਜਾਂ ਨਵਾਂ ਕੰਮ ਕਰਨਾ ਚਾਹੁੰਦੇ ਹੋ ਤਾਂ ਬਈ ਜਦੋਂ ਮਰਜ਼ੀ ਸੰਪਰਕ ਕਰ ਲਿਓ। ਆਪਣਾ WhatsApp number ਵੀ ਸਾਰਿਆਂ ਕੋਲੇ ਹੋਊਗਾ, ਵੀਡੀਓ 'ਚ ਵੀ ਦੇ ਦਿਆਂਗੇ। ਚੈਨਲ ਆ, ਜਦੋਂ ਮਰਜ਼ੀ ਕਮੈਂਟ ਕਰੋ, ਮੈਸੇਜ ਕਰੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਲਾਹ ਚਾਹੀਦੀ ਆ ਬਾਈ ਦਿਲੋਂ ਦਿਆਂਗੇ, ਇਮਾਨਦਾਰੀ ਨਾਲ ਦਿਆਂਗੇ। ਅਤੇ ਜਿਹੜੇ ਚੰਗੇ ਭਰਾ ਹੈਗੇ ਆ, ਇਮਾਨਦਾਰੀ ਨਾਲ ਕੰਮ ਕਰਦੇ ਆ, ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਆ, ਇਸੇ ਤਰ੍ਹਾਂ ਹੀ ਖੜ੍ਹੇ ਰਹਾਂਗੇ। ਅਤੇ ਇਸੇ ਤਰ੍ਹਾਂ ਵੀਡੀਓ ਆਪਣੇ ਚੈਨਲ 'ਤੇ ਦੇਖਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਵੀ ਗੱਲ ਰਹਿ ਗਈ ਹੋਵੇ ਜਾਂ ਬੋਲੀ ਗਈ ਹੋਵੇ, ਹੈ ਨਾ, ਕਿਸੇ ਭਰਾ ਦਾ ਨਾਂ ਨਾ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ ਬਈ। ਅੱਗੇ ਤੋਂ ਵੀ ਕੋਸ਼ਿਸ਼ ਕਰਾਂਗੇ ਹੋਰ ਵੀ ਆਪਦੇ ਤਜਰਬੇ ਆ ਜਿਹੜੇ ਉਹ ਸਾਂਝੇ ਕਰੀਏ। ਧੰਨਵਾਦ।